ਹਾਂਜੀ ਬਾਈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਐਚ ਐਫ ਕ੍ਰਾਸ ਦੇ ਵਿੱਚ ਬੈੜ ਲੈ ਕੇ ਆਏ ਆ, ਜਿਹੜੀ ਕਿ ਚਾਰ ਜੁਲਾਈ ਨੂੰ, ਤਿੰਨ ਜੁਲਾਈ ਨੂੰ ਰਾਤ ਨੂੰ ਸੂਈ ਹੈ ਤੇ ਸਵੇਰੇ ਚਾਰ ਜੁਲਾਈ ਨੂੰ ਸੁਨੇਹਾ ਇਹਦੀ ਜੇਰ ਪਈ ਹੈ। ਅੱਜ ਚਾਰ ਜੁਲਾਈ ਨੂੰ ਆਪਾਂ ਨਾਲ ਦੀ ਨਾਲ ਹੀ ਵੀਡੀਓ ਅਪਲੋਡ ਕਰ ਦੇਣੀ ਆ। ਐਚ ਐਫ ਕ੍ਰਾਸ ਦੇ ਵਿੱਚ ਵਹਿੜੀ ਆ, ਮਾ ਇਹਨੇ ਬੱਚੀ ਨੂੰ ਜਨਮ ਦਿੱਤਾ ਜੀ ਤੇ ਪਹਿਲੇ ਸੂਏ ਸੋਲਾਂ ਤੋਂ ਸਤਾਰਾਂ ਕਿਲੋ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਇਹਨੇ ਦੁੱਧ ਦਿੱਤਾ ਹੋਇਆ ਹੈਗਾ। ਤੇ ਥਣ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਚਵਾਈ ਅੱਜ ਸਵੇਰੇ ਦੀ ਇਹਦੀ ਹੋ ਚੁੱਕੀ ਆ। ਦੁੱਧ ਵਾਲੀ ਨਾੜ ਨੂੰ ਵਧੀਆ ਥਣ ਗੁੱਲੇ ਵਾਲਾ, ਪੂਰਾ ਮਹੀਆਂ ਵਾਲਾ ਥਣ ਲੱਗਿਆ ਹੋਇਆ, ਚਾਰੇ ਨਿਖੜਵੇਂ ਪੂਰੇ ਗੈਪ ਤੇ, ਤੇ ਵਧੀਆ ਥਣ ਆ। ਚਵਾਈ ਇੰਨੀ ਜ਼ਿਆਦਾ ਸੋਹਣੀ ਆ, ਇੱਕ ਨੰਬਰ ਚਵਾਈ ਆ ਜੀ ਬਿਲਕੁਲ। ਤੇ ਸਵੇਰ ਦੀ ਚਵਾਈ ਅੱਜ ਇਹਦੀ ਹੁਣ ਹੋ ਚੁੱਕੀ ਆ ਤੇ ਦੋਨੇ ਪਾਸੇ ਤੋਂ ਥਣ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਮੁੱਠੀ ਵਾਲਾ ਥਣ ਹੋ। ਉਧਰ ਦੋਨੇ ਥਣ ਦੇਖ ਸਕਦੇ ਹੋ ਦੋਨੇ ਪਾਸੇ ਤੋਂ। ਬਾਕੀ ਬੱਚੀ ਇਹਨੇ ਜੈਡ ਬਲੈਕ ਦਿੱਤੀ ਆ, ਤੁਸੀਂ ਦੇਖ ਸਕਦੇ ਹੋ। ਤਿੰਨ ਜੁਲਾਈ ਨੂੰ ਰਾਤ ਨੂੰ ਇਹ ਇੱਕ ਦੋ ਵਜੇ ਸੂਈ ਸੀ ਤੇ ਸਵੇਰੇ ਅੱਜ ਚਾਰ ਨੂੰ ਇਹਦੀ ਜੇਰ ਪ੍ਰੋਪਰ ਆ, ਤੁਸੀਂ ਚੈੱਕ ਕਰ ਸਕਦੇ ਹੋ, ਪੈ ਚੁੱਕੀ ਆ। ਤੇ ਬਾਕੀ ਉੱਤੋਂ ਪਿੱਠ ਪੁੜੇ ਦੀ ਦੇਖ ਲਓ, ਬਾਂਤਰ ਦੇਖ ਲਓ, ਸਾਰੀ ਇੱਕ ਨੰਬਰ ਆ। ਸਵੇਰੇ ਦੀ ਚਵਾਈ ਅੱਜ ਹੋ ਚੁੱਕੀ ਆ, ਚਾਰ ਕਿਲੋ ਬੋਲਾ ਅਸੀਂ ਚੋਇਆ ਇਹਦਾ। ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਪਹਿਲੇ ਸੂਏ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਹੋਇਆ। ਇਸ ਵਾਰ ਅੰਦਾਜ਼ਾ ਜਿਹੜਾ ਉਹ ਤੁਸੀਂ ਲਾਉਣਾਗਾ ਵੀ ਇਹ ਵੀਹ ਦੇ ਦੂ ਜਾਂ ਪੰਦਰਾਂ ਦੇ ਦੂ ਜਾਂ ਦਸ ਦੇ ਦੂ, ਆਪ ਦੇ ਮਨ ਦੀ ਕਰਿਆ ਕਰੋ, ਕਿਉਂਕਿ ਕਹਿਣ ਵਾਲੇ ਨੇ ਤਾਂ ਕਹਿ ਹੀ ਦੇਣਾ, ਤੁਸੀਂ ਆਪ ਸੋਚਿਆ ਕਰੋ ਵੀ ਇਹ ਇੰਨਾ ਦੁੱਧ ਦੇ ਸਕਦੀ ਆ। ਆਪਣਾ ਤਾਂ ਕੰਮ ਇਹ ਹੁੰਦਾ ਅੱਗੇ ਲਿਆ ਕੇ ਅੱਗੇ ਚੀਜ਼ ਦੇਣ ਦਾ। ਤੇ ਜੇ ਰੇਟ ਦੀ ਗੱਲ ਕਰੀਏ, ਬਹੁਤ ਹੀ ਵਾਜਬ ਰੇਟ ਦੇ ਵਿੱਚ ਆ, ਸਤਵੰਜਾ ਹਜ਼ਾਰ ਰੁਪਈਆ ਇਹਦਾ ਰੇਟ ਰੱਖਿਆ, ਜਿਹਦੇ 'ਚ ਬਣਦਾ ਥੋੜਾ ਘਣਾ ਤੁਹਾਡਾ ਮਾਨ ਤਾਨ ਜ਼ਰੂਰ ਹੋ ਜਾਊਗਾ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਕਿਤੇ ਬਿਮਾਰੀ ਦਾ ਦਾਗ ਨਹੀਂ ਕੋਈ, ਬਿਲਕੁਲ ਸਾਫ਼ ਸੁਥਰੀ ਆ। ਤੇ ਥਣ ਨੇੜੇ ਤੋਂ ਇੱਕ ਵਾਰੀ ਫੇਰ ਚੈੱਕ ਕਰ ਲਓ। ਜਿਹੜੇ ਵੀਰ ਕੋਈ ਘਰੇਲੂ ਰੱਖਣ ਵਾਲਾ ਹੈਗਾ, ਉਹਦੇ ਵਾਸਤੇ ਵਹਿੜੀ ਬਹੁਤ ਜ਼ਿਆਦਾ ਚੰਗੀ ਆ। ਮੰਨ ਕੇ ਚਲੋ ਠੰਡੀ ਸੀਲ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਚਾਹੇ ਇਦਾਂ ਹੀ ਬਹਿ ਜਾਓ ਥੱਲੇ। ਤੇ ਚਵਾਈ ਇਹਦੀ ਗੂਠੇ ਵਰਗੀਆਂ ਧਾਰਾਂ ਨੇ ਮੋਟੀਆਂ। ਬਾਕੀ ਇੱਕ ਵਾਰੀ ਤੁਹਾਨੂੰ ਮਗਰ ਤੋਂ ਪਿੱਠ ਪੁੜੇ ਦੀ ਸਾਰੀ ਚੈੱਕ ਰੱਖਣਾ। ਬਾਕੀ ਆ ਜੇਰ ਵਾਲਾ ਜਾਲਾ ਤੁਸੀਂ ਦੇਖ ਹੀ ਲਿਆ, ਜੇਰ ਤੋਂ ਬਾਅਦ ਹੀ ਆਉਂਦਾ ਇਹ ਹੋ ਜਦ। ਸਵੇਰ ਵਾਲੀ ਚਵਾਈ ਜੀ ਹੋ ਚੁੱਕੀ ਆ ਤੇ ਸ਼ਾਮਾਂ ਦੀ ਚਵਾਈ ਕਰਨੀ ਆ। ਥੋੜੀ ਜੀ ਭਾਲ ਪਾਈ ਆ ਕਿਉਂਕਿ ਗੁੜ ਗੁੜ ਦੇਣਾ ਪੈਂਦਾ ਮਾੜਾ ਮੋਟਾ ਤਾਜੇ ਸੂਏ ਨੂੰ। ਸਤਵੰਜਾ ਹਜ਼ਾਰ ਰੁਪਿਆ ਰੇਟ ਰੱਖਿਆ ਜੀ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ। ਘਰੇ ਰੱਖਣ ਵਾਲੇ ਵੀਰਾਂ ਵਾਸਤੇ ਸੁਨਹਿਰੀ ਮੌਕੇ ਵਾਲਾ ਕੰਮ ਹੀ ਹੈ, ਕਿਉਂਕਿ ਬਹੁਤ ਹੀ ਸਾਫ਼ ਤੇ ਬਹੁਤ ਹੀ ਵਾਜਬ ਰੇਟ ਦੇ ਵਿੱਚ ਆ। ਇਹੋ ਜਿਹਾ ਰੇਟ ਤੁਹਾਨੂੰ ਪਤਾ ਅੱਜ ਕੱਲ੍ਹ ਨਹੀਂ ਮਿਲਦਾ। ਪਿੰਡ ਭਦੌੜਾ ਜੀ, ਜ਼ਿਲ੍ਹਾ ਬਰਨਾਲਾ, ਫੋਨ ਨੰਬਰ ਪਚਾਨਵੇਂ ਨੌਂ ਸੌ ਬਾਈ ਚੁਹੱਤਰ ਪੰਜ ਸੌ ਇਕਹੱਤਰ ਆ। ਜੇ ਕਿਸੇ ਵੀਰ ਭਰਾ ਨੂੰ ਵਹਿੜੀ ਪਸੰਦ ਆਉਂਦੀ ਆ ਤਾਂ ਆਪਾਂ ਨੂੰ ਫੋਨ ਕਰਕੇ ਕੰਟੈਕਟ ਕਰਕੇ ਵਹਿੜ ਤੁਸੀਂ ਖਰੀਦ ਸਕਦੇ ਹੋ। ਸਾਰੇ ਵੀਰਾਂ ਦਾ ਧੰਨਵਾਦ ਆ, ਜਲਦ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।